ਸਚਾਈ ਦੀ ਜਿੱਤ ਹੋਈ ਦਿੱਲੀ ਦਾ ਸਭ ਤੋਂ ਭ੍ਰਸ਼ਟ ਤੇ ਕਰਪਟ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜਿਨ੍ਹਾਂ ਨੇ ਸ਼ਰਾਬ ਘੁਟਾਲਾ ਕਰਕੇ ਕਰੋੜਾ ਰੁਪਿਆ ਬਣਾਇਆ ਜਿਹੜੇ ਕਹਿੰਦੇ ਸੀਗੇ ਸੰਮਨ ਫਰਜੀ ਨੇ ਜਿਹੜੇ ਕਹਿੰਦੇ ਸੀ ਇਲਿਗਲ ਨੇ ਜਿਹੜੇ ਕਹਿੰਦੇ ਸੀ ਮੇਰੇ ਖਿਲਾਫ ਸਬੂਤ ਨਹੀਂ ਅੱਜ ਉਹ ਦਿੱਲੀ ਦੀ ਹਾਈ ਕੋਰਟ ਚ ਗਏ ਹਾਈ ਕੋਰਟ ਨੇ ਕਿਹਾ ਇਹ ਸੰਮਨ ਫਰਜੀ ਨਹੀਂ ਇਹ ਸੰਮਨ ਲੀਗਲ ਨੇ ਔਰ ਤੁਸੀਂ ਕਿਉਂ ਹੁਣ ਤੱਕ ਇਦੀ ਸਾਹਮਣੇ ਨਹੀਂ ਪੇਸ਼ ਹੋਏ ਇਹ ਮਾਨਯੋਗ ਹਾਈ ਕੋਰਟ ਨੇ ਅੱਜ ਅਰਵਿੰਦ ਕੇਜਰੀਵਾਲ ਜੀ ਨੂੰ ਪੁੱਛਿਆ ਉਹਨਾਂ ਦੇ ਵਕੀਲ ਦੇ ਮਾਧਿਅਮ ਤੋਂ ਜਦੋਂ ਇਦੀ ਦੇ ਵਕੀਲ ਨੇ ਦੱਸਿਆ ਕਿ ਅਸੀਂ ਅਰਵਿੰਦ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕਰ ਸਕਦੇ ਹਾਂ ਹਾਈ ਕੋਰਟ ਨੇ ਕਿਹਾ ਸਾਨੂੰ ਐਵੀਡੈਂਸ ਲੈ ਕੇ ਦਿਖਾਓ ਜਦੋਂ ਉਹਨਾਂ ਨੂੰ ਸਾਰਾ ਐਵੀਡੈਂਸ ਦਿਖਾਇਆ ਗਿਆ ਹਾਈ ਕੋਰਟ ਨੇ ਇਨਕਾਰ ਕਰਤਾ ਡਬਲ ਬੈਂਚ ਨੇ ਅਰਵਿੰਦ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਤੇ ਰੋਕ ਲਾਉਣ ਤੋਂ ਮਤਲਬ ਮੋਹਰ ਲਾ ਦਿੱਤੀ ਕਿ ਤੁਹਾਡੇ ਕੋਲ ਐਵੀਡੈਂਸ ਹੈਗਾ ਤੇ ਜਾਓ ਤੇ ਗ੍ਰਿਫਤਾਰ ਕਰੋ ਅਰਵਿੰਦ ਕੇਜਰੀਵਾਲ ਗ੍ਰਿਫਤਾਰ ਹੋਏ ਨੇ ਅੱਜ ਮੈਂ ਸਮਝਦਾ ਹਾਂ ਕਿ ਕਰਪਸ਼ਨ ਦੀ ਬਹੁਤ ਵੱਡੀ ਇੱਕ ਮਾਰ ਜਿਹੜੀ ਸੀ ਮੋਦੀ ਜੀ ਬਾਰ-ਬਾਰ ਕਹਿੰਦੇ ਸੀ ਨਾ ਖਾਊਂਗਾ ਨਾ ਖਾਣੇ ਦੂੰਗਾ ਆ ਜੋ ਸਕਰਪਟ ਬੰਦੇ ਨੂੰ ਸੁਲਾਖਾਂ ਦੇ ਪਿੱਛੇ ਭੇਜਣ ਦਾ ਕੰਮ ਕੀਤਾ ਹੈ ਅੱਜ ਸਰਕਾਰ ਨੇ ਇਹ ਦਿੱਲੀ ਦੇ ਅੰਦਰ ਕਰਪਸ਼ਨ ਦੇ ਉੱਤੇ ਬਹੁਤ ਵੱਡਾ ਅੰਕੁਸ਼ ਲੱਗਾ ਹੈ ਦਿੱਲੀ ਦਾ ਸਭ ਤੋਂ ਭ੍ਰਸ਼ਟ ਕਰਪਟ ਮੁੱਖ ਮੰਤਰੀ ਜਿਹੜਾ 20-20 ਕਰੋੜ ਰੁਪਏ ਦੇ ਬਾਥਰੂਮਾਂ ਦੇ ਅੰਦਰ ਖਰਚ ਕਰ ਦਿੰਦਾ ਸੀ ਜਿਸ ਨੇ 100 ਕਰੋੜ ਦਾ ਸ਼ੀਸ਼ਮੈਲ ਬਣਾਇਆ ਸੀ ਜਿਹੜਾ 20 ਲੱਖ ਰੁਪਏ ਦੇ 1 ਘੰਟੇ ਵਾਲੇ ਕਿਰਾਏ ਦੇ ਜਾਇਜ਼ ਤੇ ਸਫਰ ਕਰਦਾ ਸੀਗਾ ਅੱਜ ਉਸ ਭ੍ਰਸ਼ਟ ਕਰਪਟ ਮੁੱਖ ਮੰਤਰੀ ਦਾ ਅੰਤ ਹੋਇਆ ਏ ਔਰ ਦਿੱਲੀ ਦੇ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੀ ਆ ਇੱਕ ਕਰਪਸ਼ਨ ਤੋਂ ਬਹੁਤ ਵੱਡੀ ਰਾਹਤ ਆ ਅਰਵਿੰਦ ਕੇਜਰੀਵਾਲ ਨੂੰ ਆਪਣੇ ਕੀਤੇ ਪਾਪਾਂ ਦੀ ਸਜ਼ਾ ਮਿਲ ਰਹੀ ਆ ਸਚਾਈ ਦੀ ਜਿੱਤ ਹੋਈ ਦਿੱਲੀ ਦਾ ਸਭ ਤੋਂ ਭ੍ਰਸ਼ਟ ਤੇ ਕਰਪਟ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜਿਨ੍ਹਾਂ ਨੇ ਸ਼ਰਾਬ ਘੁਟਾਲਾ ਕਰਕੇ ਕਰੋੜਾਂ ਰੁਪਏ ਬਣਾਇਆ ਜਿਹੜੇ ਕਹਿੰਦੇ ਸੀਗੇ ਸੰਮਨ ਫਰਜੀ ਨੇ ਜਿਹੜੇ ਕਹਿੰਦੇ ਸੀ ਇਲੈਗਲ ਨੇ ਜਿਹੜੇ ਕਹਿੰਦੇ ਸੀ ਮੇਰੇ ਖਿਲਾਫ ਸਬੂਤ ਨਹੀਂ ਅੱਜ ਜੋ ਦਿੱਲੀ ਦੀ ਹਾਈ ਕੋਰਟ ਚ ਗਏ ਹਾਈ ਕੋਰਟ ਨੇ ਕਿਹਾ ਇਹ ਸਮਨ ਫਰਜੀ ਨਹੀਂ ਇਹ ਸਮਨ ਲੀਗਲ ਨੇ ਔਰ ਤੁਸੀਂ ਕਿਉਂ ਹੁਣ ਤੱਕ ਈਡੀ ਦੇ ਸਾਹਮਣੇ ਨਹੀਂ ਪੇਸ਼ ਹੋਏ ਇਹ ਮਾਨਯੋਗ ਹਾਈ ਕੋਰਟ ਨੇ ਅਜੇ ਅਰਵਿੰਦ ਕੇਜਰੀਵਾਲ ਜੀ ਨੂੰ ਪੁੱਛਿਆ ਉਹਨਾਂ ਦੇ ਵਕੀਲ ਦੇ ਮਾਧਿਅਮ ਤੋਂ ਜਦੋਂ ਈਡੀ ਦੇ ਵਕੀਲ ਨੇ ਦੱਸਿਆ ਕਿ ਅਸੀਂ ਅਰਵਿੰਦ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕਰ ਸਕਦੇ ਹਾਂ ਹਾਈ ਕੋਰਟ ਨੇ ਕਿਹਾ ਸਾਨੂੰ ਐਵੀਡੈਂਸ ਲੈ ਕੇ ਦਿਖਾਓ ਜਦੋਂ ਉਹਨਾਂ ਨੂੰ ਸਾਰਾ ਐਵੀਡੈਂਸ ਦਿਖਾਇਆ ਗਿਆ ਹਾਈ ਕੋਰਟ ਨੇ ਇਨਕਾਰ ਕਰਤਾ ਡਬਲ ਬੈਂਚ ਨੇ ਅਰਵਿੰਦ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਤੇ ਰੋਕ ਲਾਉਣ ਤੋਂ ਮਤਲਬ ਮੋਹਰ ਲਾ ਦਿੱਤੀ ਅਰਵਿੰਦ ਕੇਜਰੀਵਾਲ ਗ੍ਰਿਫਤਾਰ ਹੋਏ ਨੇ ਅੱਜ ਮੈਂ ਸਮਝਦਾ ਹਾਂ ਕਿ ਕਰਪਸ਼ਨ ਦੀ ਬਹੁਤ ਵੱਡੀ ਇੱਕ ਮਾਰ ਜਿਹੜੀ ਸੀ ਮੋਦੀ ਜੀ ਬਾਰ-ਬਾਰ ਕਹਿੰਦੇ ਸੀ ਨਾ ਖਾਊਂਗਾ ਨਾ ਖਾਣੇ ਦੂੰਗਾ ਅੱਜ ਉਸ ਕ੍ਰਪਟ ਬੰਦੇ ਨੂੰ ਸੁਲਾਖਾਂ ਦੇ ਪਿੱਛੇ ਭੇਜਣ ਦਾ ਕੰਮ ਕੀਤਾ ਹੈ ਅੱਜ ਸਰਕਾਰ ਨੇ ਇਹ ਦਿੱਲੀ ਦੇ ਅੰਦਰ ਕਰਪਸ਼ਨ ਦੇ ਉੱਤੇ ਬਹੁਤ ਵੱਡਾ ਅੰਕੁਸ਼ ਲੱਗਾ ਹੈ ਦਿੱਲੀ ਦਾ ਸਭ ਤੋਂ ਭ੍ਰਸ਼ਟ ਕ੍ਰਪਟ ਮੁੱਖ ਮੰਤਰੀ ਜਿਹੜਾ 20-20 ਕਰੋੜ ਰੁਪਏ ਦੇ ਬਾਥਰੂਮਾਂ ਦੇ ਅੰਦਰ ਖਰਚ ਕਰ ਦਿੰਦਾ ਸੀ ਜਿਸ ਨੇ 100 ਕਰੋੜ ਦਾ ਸ਼ੀਸ਼ਮੈਲ ਬਣਾਇਆ ਸੀ ਜਿਹੜਾ 20 ਲੱਖ ਰੁਪਏ ਦੇ 1 ਘੰਟੇ ਵਾਲੇ ਕਿਰਾਏ ਦੇ ਜਾਇਜ਼ ਤੇ ਸਫਰ ਕਰਦਾ ਸੀਗਾ ਅੱਜ ਉਸ ਭ੍ਰਸ਼ਟ ਕਰਪਟ ਮੁੱਖ ਮੰਤਰੀ ਦਾ ਅੰਤ ਹੋਇਆ ਏ ਔਰ ਦਿੱਲੀ ਦੇ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੀ ਏ ਇੱਕ ਕਰਪਸ਼ਨ ਤੋਂ ਬਹੁਤ ਵੱਡੀ ਰਾਹਤ ਅਰਵਿੰਦ ਕੇਜਰੀਵਾਲ ਨੂੰ ਆਪਣੇ ਕੀਤੇ ਪਾਪਾਂ ਦੀ ਸਜ਼ਾ ਮਿਲ ਰਹੀ ਹੈ ਸੱਚਾਈ ਦੀ ਜਿੱਤ ਹੋਈ ਦਿੱਲੀ ਦਾ ਸਭ ਤੋਂ ਭ੍ਰਸ਼ਟ ਤੇ ਕਰਪਟ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜਿਨ੍ਹਾਂ ਨੇ ਸ਼ਰਾਬ ਘੋਟਾਲਾ ਕਰਕੇ ਕਰੋੜਾਂ ਰੁਪਏ ਬਣਾਇਆ ਜਿਹੜੇ ਕਹਿੰਦੇ ਸੀਗੇ ਸੰਮਨ ਫਰਜੀ ਨੇ ਜਿਹੜੇ ਕਹਿੰਦੇ ਸੀ ਇਲੈਗਲ ਨੇ ਜਿਹੜੇ ਕਹਿੰਦੇ ਸੀ ਮੇਰੇ ਖਿਲਾਫ ਸਬੂਤ ਨਹੀਂ ਅੱਜ ਜੋ ਦਿੱਲੀ ਦੀ ਹਾਈ ਕੋਰਟ ਚ ਗਏ ਹਾਈ ਕੋਰਟ ਨੇ ਕਿਹਾ ਇਹ ਸਮਨ ਫਰਜੀ ਨਹੀਂ ਇਹ ਸਮਨ ਲੀਗਲ ਨੇ ਔਰ ਤੁਸੀਂ ਕਿਉਂ ਹੁਣ ਤੱਕ ਈਡੀ ਦੇ ਸਾਹਮਣੇ ਨਹੀਂ ਪੇਸ਼ ਹੋਏ ਇਹ ਮਾਨਯੋਗ ਹਾਈ ਕੋਰਟ ਨੇ ਅੱਜ ਅਰਵਿੰਦ ਕੇਜਰੀਵਾਲ ਜੀ ਨੂੰ ਪੁੱਛਿਆ ਉਹਨਾਂ ਦੇ ਵਕੀਲ ਦੇ ਮਾਧਿਅਮ ਤੋਂ ਜਦੋਂ ਈਡੀ ਦੇ ਵਕੀਲ ਨੇ ਦੱਸਿਆ ਕਿ ਅਸੀਂ ਅਰਵਿੰਦ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕਰ ਸਕਦੇ ਹਾਂ ਹਾਈ ਕੋਰਟ ਨੇ ਕਿਹਾ ਸਾਨੂੰ ਐਵੀਡੈਂਸ ਲੈ ਕੇ ਦਿਖਾਓ ਜਦੋਂ ਉਹਨਾਂ ਨੂੰ ਸਾਰਾ ਐਵੀਡੈਂਸ ਦਿਖਾਇਆ ਗਿਆ ਹਾਈ ਕੋਰਟ ਨੇ ਇਨਕਾਰ ਕਰਤਾ ਡਬਲ ਬੈਂਚ ਨੇ ਅਰਵਿੰਦ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਤੇ ਰੋਕ ਲਾਉਣ ਤੋਂ ਮਤਲਬ ਮੋਹਰ ਲਾ ਦਿੱਤੀ ਕਿ ਤੁਹਾਡੇ ਕੋਲ ਐਵੀਡੈਂਸ ਹੈਗਾ ਤੇ ਜਾਓ ਤੇ ਗ੍ਰਿਫਤਾਰ ਕਰੋ ਅਰਵਿੰਦ ਕੇਜਰੀਵਾਲ ਗ੍ਰਿਫਤਾਰ ਹੋਏ ਨੇ ਅੱਜ ਮੈਂ ਸਮਝਦਾ ਹਾਂ ਕਿ ਕਰਪਸ਼ਨ ਦੀ ਬਹੁਤ ਵੱਡੀ ਇੱਕ ਮਾਰ ਜਿਹੜੀ ਸੀ ਮੋਦੀ ਜੀ ਬਾਰ-ਬਾਰ ਕਹਿੰਦੇ ਸੀ ਨਾ ਖਾਊਂਗਾ ਨਾ ਖਾਣੇ ਦੂੰਗਾ ਆ ਜੋ ਸਕ੍ਰਪਟ ਬੰਦੇ ਨੂੰ ਸੁਲਾਖਾਂ ਦੇ ਪਿੱਛੇ ਭੇਜਣ ਦਾ ਕੰਮ ਕੀਤਾ ਹੈ ਅੱਜ ਸਰਕਾਰ ਨੇ ਇਹ ਦਿੱਲੀ ਦੇ ਅੰਦਰ ਕਰਪਸ਼ਨ ਦੇ ਉੱਤੇ ਬਹੁਤ ਵੱਡਾ ਅੰਕੁਸ਼ ਲੱਗਾ ਏ ਦਿੱਲੀ ਦਾ ਸਭ ਤੋਂ ਭ੍ਰਸ਼ਟ ਕਰਪਟ ਮੁੱਖ ਮੰਤਰੀ ਜਿਹੜਾ 20-20 ਕਰੋੜ ਰੁਪਏ ਦੇ ਬਾਥਰੂਮਾਂ ਦੇ ਅੰਦਰ ਖਰਚ ਕਰ ਦਿੰਦਾ ਸੀ ਜਿਨੇ 100 ਕਰੋੜ ਦਾ ਸ਼ੀਸ਼ਮੇਲ ਬਣਾਇਆ ਸੀ ਜਿਹੜਾ 20 ਲੱਖ ਰੁਪਏ ਦੇ 1 ਘੰਟੇ ਵਾਲੇ ਕਿਰਾਏ ਦੇ ਜਾਇਜ਼ ਤੇ ਸਫਰ ਕਰਦਾ ਸੀਗਾ ਅੱਜ ਉਸ ਭ੍ਰਸ਼ਟ ਕਰਪਟ ਮੁੱਖ ਮੰਤਰੀ ਦਾ ਅੰਤ ਹੋਇਆ ਏ ਔਰ ਦਿੱਲੀ ਦੇ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੀ ਏ ਇੱਕ ਕਰਪਸ਼ਨ ਤੋਂ ਬਹੁਤ ਵੱਡੀ ਰਾਹਤ ਅਰਵਿੰਦ ਕੇਜਰੀਵਾਲ ਨੂੰ ਆਪਣੇ ਕੀਤੇ ਪਾਪਾਂ ਦੀ ਸਜ਼ਾ ਮਿਲ ਰਹੀ ਹੈ। ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲਿਏ ਫੋਲੋ ਕਰੇਨ ਦਿਨਿਕ ਸਵੇਰਾ ਟੀਵੀ YouTube Facebook Instagram X ਔਰ WhatsApp ਚੈਨਲ ਪਰ